ਸਵਾਗਤ ਹੈ ਤੁਹਾਡਾ, ਮੈਂ ਹਾਂ Khushal Lali. ਪੰਜਾਬ ਦੀਆਂ ਆਮ ਵਿਧਾਨ ਸਭਾ ਚੋਣਾਂ ਤੋਂ ਇੱਕ ਸਾਲ ਪਹਿਲਾਂ ਹੀ ਸਾਰੀਆਂ ਹੀ ਪਾਰਟੀਆਂ ਨੇ ਚੋਣ ਨਗਾਰੇ ਤੇ ਡੱਗਾ ਮਾਰ ਦਿੱਤਾ ਹੈ। ਅੰਮ੍ਰਿਤਪਾਲ ਸਿੰਘ ਦੀ ਗੈਰ ਹਾਜ਼ਰੀ 'ਚ ਅਕਾਲੀ ਦਲ ਵਾਰਿਸ ਪੰਜਾਬ ਦੇ ਨੇ ਵਹੀਰ ਕੱਢਣ ਦਾ ਐਲਾਨ ਕਰ ਦਿੱਤਾ ਹੈ। ਕਾਂਗਰਸ ਵੱਲੋਂ ਮਨਰੇਗਾ ਵਿਰੋਧੀ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਹਰ ਹਲਕੇ ਵਿੱਚ ਰੈਲੀ ਕਰਨ ਦਾ ਪ੍ਰੋਗਰਾਮ ਬਣਾਇਆ ਹੋਇਆ ਹੈ। ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਪੰਜਾਬ ਦੀਆਂ ਫੇਰੀਆਂ ਸ਼ੁਰੂ ਕਰ ਦਿੱਤੀਆਂ ਹਨ। ਵੈਸੇ ਭਾਜਪਾ ਦਾ ਚੋਣ ਮੋਰਚਾ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਸੰਭਾਲਿਆ ਹੋਇਆ ਹੈ। ਨਾਇਬ ਸਿੰਘ ਸੈਣੀ ਸਣੇ ਸਾਰੀਆਂ ਹੀ ਵਿਰੋਧੀ ਪਾਰਟੀਆਂ ਦੋ ਹਜ਼ਾਰ ਸਤਾਈ ਵਿੱਚ ਆਮ ਆਦਮੀ ਪਾਰਟੀ ਨੂੰ ਪਟਕਣੀ ਮਾਰਨ ਦੇ ਦਾਅਵੇ ਕਰ ਰਹੀਆਂ ਹਨ। ਇਹ ਗੱਲ ਵੱਖਰੀ ਹੈ ਕਿ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਦੀ ਜੋੜੀ ਨੇ ਪਹਿਲਾਂ ਹੀ ਚੋਣਾਂ ਦੇ ਮੱਦੇਨਜ਼ਰ ਆਪਣੀਆਂ ਗਤੀਵਿਧੀਆਂ ਨੂੰ ਵਧਾਇਆ ਹੋਇਆ ਹੈ ਅਤੇ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਸਮੁੱਚੀ ਦਿੱਲੀ ਦੀ ਟੀਮ ਨੇ ਪੰਜਾਬ ਦੇ ਵਿੱਚ ਡੇਰੇ ਜਮਾਏ ਹੋਏ ਹਨ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ 'ਚ ਕੌਣ ਬਾਜੀ ਮਾਰੇਗਾ, ਕਿਹੜੇ ਮੁੱਦੇ ਭਾਰੂ ਰਹਿਣਗੇ, ਕਿਹੜੀ ਪਾਰਟੀ ਦਾ ਕੌਣ ਸੀਐਮ ਚਿਹਰਾ ਹੋਏਗਾ, ਅਜਿਹੇ ਸਵਾਲ ਲੋਕਾਂ ਦੀ ਜਗਿਆਸਾ ਦਾ ਸਬੱਬ ਬਣੇ ਹੋਏ ਹਨ। ਮੀਡੀਆ ਅਤੇ ਸਿਆਸੀ ਹਲਕਿਆਂ ਦੇ ਵਿੱਚ ਬਹੁਤ ਸਾਰੇ ਦਾਅਵੇ ਪ੍ਰਤੀ ਦਾਅਵੇ ਕੀਤੇ ਜਾ ਰਹੇ ਹਨ, ਚਰਚਾਵਾਂ ਚੱਲ ਰਹੀਆਂ ਹਨ, ਟੀਵੀ ਡਿਬੇਟਸ ਹੋ ਰਹੀਆਂ ਹਨ ਔਰ ਏਜੰਸੀਆਂ ਵੱਲੋਂ ਸਰਵੇ ਵੀ ਕੀਤੇ ਜਾਂਦੇ ਹਨ। ਸਾਡੇ ਕੋਲ ਇੰਨਾ ਵੱਡਾ ਇਨਫਰਾਸਟ੍ਰਕਚਰ ਤਾਂ ਨਹੀਂ ਹੈ ਕਿ ਅਸੀਂ ਕਿਸੇ ਏਜੰਸੀ ਤੋਂ ਸਰਵੇ ਕਰਵਾਈਏ ਔਰ ਜਾਂ ਆਪ ਸਰਵੇ ਕਰੀਏ, ਪਰ ਅੱਜ ਕਿਉਂਕਿ ਅੱਜ ਕੱਲ੍ਹ ਕਿਉਂਕਿ ਡਿਜੀਟਲ ਦਾ ਜ਼ਮਾਨਾ ਹੈ, ਡਿਜੀਟਲ ਯੁੱਗ ਹੈ ਔਰ A I age ਜਿਹੜੀ ਸ਼ੁਰੂ ਹੋਈ ਹੈ, A I ਦੇ ਡਾਟੇ ਮੁਤਾਬਕ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਭਵਿੱਖਬਾਣੀ ਨਾਲ ਜੁੜੇ ਅਸੀਂ ਕੁਝ ਸਵਾਲਾਂ ਦੇ ਜਵਾਬ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨਾਲ ਸੰਬੰਧਿਤ ਕੁਝ ਸਵਾਲ ਡਰਾਫਟ ਕੀਤੇ ਅਤੇ A I ਦੇ ਵੱਖ-ਵੱਖ ਪਲੇਟਫਾਰਮਸ ਤੇ ਜਾ ਕੇ ਇਹਨਾਂ ਉੱਤੇ ਰਿਸਰਚ ਕੀਤੀ ਅਤੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੌਰਾਨ ਕਿਹੜੀ ਪਾਰਟੀ ਬਾਜੀ ਮਾਰੇਗੀ। ਸੋ A I ਰਾਹੀਂ ਸਾਨੂੰ ਕਿਹੜਾ ਡਾਟਾ ਮਿਲਿਆ, ਕਿਸ ਪਾਰਟੀ ਬਾਰੇ A I platforms ਦੇ ਉੱਤੇ ਕੀ ਭਵਿੱਖਬਾਣੀ ਕੀਤੀ ਗਈ, ਉਹ ਗੱਲ ਦੱਸਣ ਤੋਂ ਪਹਿਲਾਂ ਅਸੀਂ ਉਹ ਸਵਾਲ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜਿਹਦੇ ਜਿਹੜੇ ਸਵਾਲ ਡਰਾਫਟ ਕਰਕੇ ਅਸੀਂ ਇਹ ਸਰਵੇ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾ ਸਵਾਲ ਅਸੀਂ ਇਹ ਪੁੱਛਿਆ ਕਿ ਜੇਕਰ ਪੰਜਾਬ ਵਿੱਚ ਅੱਜ ਵਿਧਾਨ ਸਭਾ ਚੋਣਾਂ ਹੋ ਜਾਣ ਤਾਂ ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਮਿਲਣਗੀਆਂ। ਇਹਦੇ ਵਿੱਚ ਅਸੀਂ ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਅਕਾਲੀ ਦਲ ਵਾਰਸ ਪੰਜਾਬ ਦੇ, ਅਕਾਲੀ ਦਲ ਪੁਨਰ ਸੁਰਜੀਤ, ਬਹੁਜਨ ਸਮਾਜ ਪਾਰਟੀ, ਸੀਪੀਆਈ ਅਤੇ ਸੀਪੀਐਮ ਸਣੇ ਹੋਰ ਤੇ ਕੁਝ ਆਜ਼ਾਦ ਵਿਕਲਪ ਜਿਹੜੇ ਸੀ ਉਹ ਦਿੱਤੇ ਸੀ। ਦੂਜਾ ਸਵਾਲ ਅਸੀਂ ਇਹਨਾਂ ਪਾਰਟੀਆਂ ਬਾਰੇ ਪੁੱਛਿਆ ਕਿ ਕਿਹੜੀ ਪਾਰਟੀ ਨੂੰ ਕਿੰਨਾ ਵੋਟ ਸ਼ੇਅਰ ਮਿਲ ਸਕਦਾ ਹੈ। ਤੀਜਾ ਸਵਾਲ ਇਹ ਪੁੱਛਿਆ ਗਿਆ ਕਿ ਪੰਜਾਬ ਦੀ ਕਿਹੜੀ ਪਾਰਟੀ ਨੂੰ ਕਿਹੜੇ ਆਗੂ ਨੂੰ ਆਪਣਾ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਮੈਦਾਨ 'ਚ ਉਤਾਰਨਾ ਚਾਹੀਦਾ ਹੈ। ਔਰ ਚੌਥਾ ਸਵਾਲ ਸੀ ਕਿ ਪੰਜਾਬ ਦੀਆਂ ਆਗਾਮੀ ਚੋਣਾਂ ਦੇ ਵਿੱਚ ਕਿਹੜੇ ਮੁੱਦੇ ਨੂੰ ਆਧਾਰ ਬਣਾ ਕੇ ਲੋਕ ਵੋਟ ਪਾਣਗੇ, ਕਿਹੜੇ ਮੁੱਦੇ ਚਰਚਾ ਦੇ ਵਿੱਚ ਰਹਿਣਗੇ। ਇਹਨਾਂ ਮੁੱਦਿਆਂ ਦੇ ਵਿੱਚ ਅਸੀਂ ਜਿਹੜੇ ਮੁੱਦੇ ਦੱਸੇ ਸੀ, ਉਹਦੇ ਵਿੱਚ ਅਮਨ ਕਾਨੂੰਨ, ਰੁਜ਼ਗਾਰ, ਸਿੱਖਿਆ ਤੇ ਸਿਹਤ, ਵਿਕਾਸ, ਬੇਅਦਬੀਆਂ, ਰਵਾਇਤੀ ਮੁੱਦੇ ਜਿਵੇਂ ਚੰਡੀਗੜ੍ਹ ਔਰ ਦਰਿਆਈ ਪਾਣੀਆਂ ਦੇ ਮਸਲੇ ਜਾਂ ਕੋਈ ਹੋਰ ਮੁੱਦਾ। ਔਰ ਪੰਜਵਾਂ ਸਵਾਲ ਜਿਹੜਾ ਸਭ ਤੋਂ ਲੋਕਾਂ ਦਾ ਫੇਵਰੇਟ ਸਵਾਲ ਹੈ ਕਿ ਕਿਹੜੀ ਪਾਰਟੀ ਦਾ ਕੌਣ ਮੁੱਖ ਮੰਤਰੀ ਚਿਹਰਾ ਹੋਏਗਾ ਤੇ ਕਿਸ ਨੂੰ ਕਿੰਨੇ ਫੀਸਦੀ ਲੋਕ ਪਸੰਦ ਕਰਦੇ ਆ। ਸੋ ਇਹਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦੇ ਵੱਲੋਂ ਭਗਵੰਤ ਸਿੰਘ ਮਾਨ, ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ, ਕਾਂਗਰਸ ਵੱਲੋਂ ਚਰਨਜੀਤ ਸਿੰਘ ਚੰਨੀ ਅਤੇ ਪ੍ਰਤਾਪ ਸਿੰਘ ਬਾਜਵਾ ਦਾ ਨਾਂ ਰੱਖਿਆ। ਵਾਰਿਸ ਪੰਜਾਬ ਦੇ ਵੱਲੋਂ ਅੰਮ੍ਰਿਤਪਾਲ ਸਿੰਘ, ਭਾਰਤੀ ਜਨਤਾ ਪਾਰਟੀ ਵੱਲੋਂ ਸੁਨੀਲ ਜਾਖੜ ਜਾਂ ਕੋਈ ਹੋਰ ਲੀਡਰ, ਇਸ ਤਰ੍ਹਾਂ ਦਾ ਵਿਕਲਪ ਅਸੀਂ ਦਿੱਤਾ। ਸੋ ਇਹ ਜਿਹੜੇ ਪੰਜ ਸਵਾਲ ਮੁੱਖ ਤੌਰ ਤੇ ਅਸੀਂ ਪੁੱਛੇ ਹੈ, ਸੋ A I platforms ਨੇ ਇਹਨਾਂ ਦਾ ਕੀ ਨਤੀਜਾ ਦਿੱਤਾ, ਉਹ ਅਸੀਂ ਵਨ ਬਾਈ ਵਨ ਤੁਹਾਡੇ ਨਾਲ ਹੁਣ ਸਾਂਝਾ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਚੈਟ ਜੀਪੀਟੀ ਦੀ। ਸੋ ਜੇਕਰ ਪੰਜਾਬ ਦੀਆਂ ਅੱਜ ਚੋਣਾਂ ਹੋ ਜਾਣ ਤਾਂ ਪੰਜਾਬ ਦੀਆਂ ਕੁੱਲ ਇੱਕ ਸੌ ਸਤਾਰਾਂ ਵਿਧਾਨ ਸਭਾ ਸੀਟਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਚੈਟ ਜੀਪੀਟੀ ਦੇ ਮੁਤਾਬਕ ਪੈਂਤੀ ਤੋਂ ਪੰਤਾਲੀ ਸੀਟਾਂ ਜਿਸ ਜਿੱਤ ਸਕਦੀ ਹੈ, ਕਾਂਗਰਸ ਤੀਹ ਤੋਂ ਅਠੱਤੀ ਸੀਟਾਂ ਜਿੱਤ ਸਕਦੀ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਿੱਸੇ ਪੰਦਰਾਂ ਤੋਂ ਵੀਹ ਸੀਟਾਂ ਆ ਸਕਦੀਆਂ ਨੇ, ਭਾਰਤੀ ਜਨਤਾ ਪਾਰਟੀ ਛੇ ਤੋਂ ਦਸ ਸੀਟਾਂ ਜਿੱਤ ਸਕਦੀ ਹੈ, ਅਕਾਲੀ ਦਲ ਵਾਰਿਸ ਪੰਜਾਬ ਦੇ ਹਿੱਸੇ ਤਿੰਨ ਤੋਂ ਛੇ ਸੀਟਾਂ ਆ ਸਕਦੀਆਂ ਨੇ, ਅਕਾਲੀ ਦਲ ਪੁਨਰ ਸੁਰਜੀਤ ਦੋ ਤੋਂ ਚਾਰ ਸੀਟਾਂ ਜਿੱਤ ਸਕਦੀ ਹੈ, ਬਹੁਜਨ ਸਮਾਜ ਪਾਰਟੀ ਨੂੰ ਵੀ ਇੱਕ ਤੋਂ ਦੋ ਸੀਟਾਂ ਮਿਲ ਸਕਦੀਆਂ। ਇਸੇ ਤਰ੍ਹਾਂ ਸੀ ਪੀ ਐਮ, ਸੀ ਪੀ ਆਈ ਜੇ ਇਸ ਤਰ੍ਹਾਂ ਦੀਆਂ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਆਉਂਦੀਆਂ ਤਾਂ ਉਹ ਵੀ ਇੱਕ ਜਾਂ ਦੋ ਸੀਟਾਂ ਜਿੱਤ ਸਕਦੀਆਂ ਹੈ। ਔਰ ਇਸ ਤੋਂ ਇਲਾਵਾ ਹੋਰ ਜਾਂ ਹੋਰ ਪਾਰਟੀਆਂ ਜਿਵੇਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ ਜਾਂ ਹੋਰ ਛੋਟੇ-ਮੋਟੇ ਜਿਹੜੇ ਦਲ ਨੇ, ਉਹਨਾਂ ਨੂੰ ਵੀ ਤਿੰਨ ਤੋਂ ਪੰਜ ਸੀਟਾਂ ਮਿਲਣ ਦੀ ਸੰਭਾਵਨਾ ਹੈ। ਸੋ ਇਹ ਜਿਹੜਾ ਡਾਟਾ ਹੈ ਚੈਟ ਜੀਪੀਟੀ ਦੇ ਮੁਤਾਬਕ, ਇਸ ਦੇ ਮੁਤਾਬਕ ਜੇ ਅੱਜ ਚੋਣਾਂ ਹੋ ਜਾਣ, ਅੱਜ ਵੋਟਾਂ ਪੈ ਜਾਣ, ਤਾਂ ਪੰਜਾਬ ਦੇ ਵਿੱਚ ਕਿਸੇ ਵੀ ਪਾਰਟੀ ਦੀ ਬਹੁਮਤ ਵਾਲੀ ਸਰਕਾਰ ਜਿਹੜੀ ਹੈ ਉਹ ਨਹੀਂ ਬਣਦੀ। ਇਹ ਇੱਕ ਗੱਠਜੋੜ ਸਰਕਾਰ ਬਣ ਸਕਦੀ ਹੈ ਔਰ ਕਿਸੇ ਨੂੰ ਵੀ ਸਪਸ਼ਟ ਬਹੁਮਤ ਮਿਲਦਾ ਨਜ਼ਰ ਨਹੀਂ ਆ ਰਿਹਾ। ਪਰ ਮੁਕਾਬਲਾ ਜਿਹੜਾ ਹੈ ਇਸ ਦੇ ਵਿੱਚ ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਦਿਖਾਇਆ ਜਾ ਰਿਹਾ ਹੈ ਔਰ ਆਮ ਆਦਮੀ ਪਾਰਟੀ ਅਜੇ ਵੀ ਇਸ ਸਰਵੇ ਦੇ ਮੁਤਾਬਕ ਲਾਰਜੈਸਟ ਪਾਰਟੀ ਦੇ ਵਜੋਂ ਉੱਭਰ ਕੇ ਸਾਹਮਣੇ ਆ ਰਹੀ ਹੈ।
ਸੋ ਹੁਣ ਆਪਾਂ ਦੂਜੇ ਸਵਾਲ ਤੇ ਆਨੇ ਹਾਂ। ਜਿਵੇਂ ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਸਭ ਤੋਂ ਵੱਧ ਸੀਟਾਂ ਜਿੱਤਦੇ ਦਿਖਾਈ ਦੇ ਰਹੇ ਸੀਗੇ, ਉਸੇ ਤਰ੍ਹਾਂ ਵੋਟ ਸ਼ੇਅਰ ਦੇ ਮਾਮਲੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਸਤਾਈ ਤੋਂ ਤੀਹ ਪਰਸੈਂਟ, ਕਾਂਗਰਸ ਛੱਬੀ ਤੋਂ ਅਠਾਈ ਪਰਸੈਂਟ, ਅਕਾਲੀ ਦਲ ਬਾਦਲ ਸੋਲਾਂ ਤੋਂ ਅਠਾਰਾਂ ਪਰਸੈਂਟ, ਭਾਜਪਾ ਅੱਠ ਤੋਂ ਦਸ ਪਰਸੈਂਟ, ਵਾਰਸ ਪੰਜਾਬ ਦੇ ਅਕਾਲੀ ਦਲ ਚਾਰ ਤੋਂ ਛੇ ਪਰਸੈਂਟ, ਅਕਾਲੀ ਦਲ ਪੁਨਰ ਸੁਰਜੀਤ ਦੋ ਤੋਂ ਤਿੰਨ ਪਰਸੈਂਟ, ਬੀਐਸਪੀ ਦੋ ਤੋਂ ਤਿੰਨ ਪਰਸੈਂਟ ਔਰ ਇਸ ਤੋਂ ਇਲਾਵਾ ਸੀਪੀਆਈ, ਸੀਪੀਐਮ, ਖੱਬੀਆਂ ਧਿਰਾਂ, ਹੋਰ ਪੰਥਕ ਦਲ ਜਿਹੜੇ ਨੇ ਉਹਨਾਂ ਨੂੰ ਪੰਜ ਤੋਂ ਸੱਤ ਪਰਸੈਂਟ ਦਾ ਵੋਟ ਸ਼ੇਅਰ ਮਿਲ ਸਕਦਾ ਹੈ। ਇੱਥੇ ਵੀ ਆਪਾਂ ਦੇਖਦੇ ਹਾਂ ਕਿ ਵੋਟਾਂ ਦੀ ਜਿਹੜੀ ਵੋਟ ਸ਼ੇਅਰ ਦੀ ਵੰਡ ਹੈ ਉਹ ਕਾਫੀ ਜਿਹੜੀ ਇੰਟਰਸਟਿੰਗ ਹੈ ਔਰ ਇੱਥੇ ਵੀ ਕੋਈ ਸਪਸ਼ਟ ਬਹੁਮਤ ਜਾਂ ਸਪਸ਼ਟ ਜਿਹੜਾ ਕੋਈ ਆਪਾਂ ਕਹਿ ਸਕਦੇ ਹਾਂ ਕਿ ਜਨਾਦੇਸ਼ ਮਿਲਦਾ ਉਸ ਤਰ੍ਹਾਂ ਦਾ ਨਹੀਂ ਦਿਖ ਰਿਹਾ। ਇਹਦੇ ਵਿੱਚ ਵੀ ਇੱਕ ਵੰਡੀ ਹੋਈ ਰਾਏ ਸਪਸ਼ਟ ਤੌਰ ਤੇ ਦਿਖਾਈ ਦੇ ਰਹੀ ਹੈ। ਤੀਜਾ ਸਵਾਲ ਜਿਹੜਾ ਪੁੱਛਿਆ ਗਿਆ ਸੀ ਕਿ ਕਿਹੜੀ ਪਾਰਟੀ ਨੂੰ, ਕਿਸ ਉਮੀਦਵਾਰ ਨੂੰ, ਕਿਸ ਲੀਡਰ ਨੂੰ ਆਪਣਾ ਉਮੀਦਵਾਰ ਬਣਾਉਣਾ ਚਾਹੀਦਾ ਸੀ, ਉਸ ਦੇ ਵਿੱਚ ਚੈਟ ਜੀਪੀਟੀ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਭਗਵੰਤ ਸਿੰਘ ਮਾਨ ਹੋਣਾ ਨੂੰ ਉਹਨਾਂ ਨੂੰ ਨਹੀਂ ਬਦਲਣਾ ਚਾਹੀਦਾ, ਉਹਨਾਂ ਦੀ ਬਹੁਤ ਸੰਭਾਵਨਾ ਘੱਟ ਹੈ, ਉਹੀ ਆਮ ਆਦਮੀ ਪਾਰਟੀ ਦਾ ਉਹਨਾਂ ਦੇ ਚਿਹਰੇ ਤੇ ਹੀ ਆਮ ਆਦਮੀ ਪਾਰਟੀ ਅਗਲੀਆਂ ਚੋਣਾਂ ਲੜੇਗੀ। ਇਸੇ ਤਰ੍ਹਾਂ ਕਾਂਗਰਸ ਵੱਲੋਂ ਚਰਨਜੀਤ ਸਿੰਘ ਚੰਨੀ ਔਰ ਪ੍ਰਤਾਪ ਸਿੰਘ ਬਾਜਵਾ, ਇਹਨਾਂ ਦੋਵਾਂ ਦੇ ਨਾਮਾਂ ਦੀ ਜਿਹੜੀ ਹੈ ਚਰਚਾ ਇਸ ਦੇ ਵਿੱਚ ਸਾਹਮਣੇ ਆ ਰਹੀ ਹੈ। ਔਰ ਅਕਾਲੀ ਦਲ ਵੱਲੋਂ ਕਿਹਾ ਗਿਆ ਕਿ ਭਾਵੇਂ ਸੁਖਬੀਰ ਬਾਦਲ ਅਕਾਲੀ ਦਲ ਦਾ ਮੁੱਖ ਚਿਹਰਾ ਬਣ ਸਕਦੇ ਨੇ, ਪਰ ਜੇਕਰ ਕੋਈ ਨਵਾਂ ਚਿਹਰਾ ਆਏ ਤਾਂ ਉਹਦਾ ਵੀ ਅਕਾਲੀ ਦਲ ਨੂੰ ਫਾਇਦਾ ਹੋ ਸਕਦਾ ਹੈ। ਤੇ ਭਾਰਤੀ ਜਨਤਾ ਪਾਰਟੀ ਵੱਲੋਂ ਸੁਨੀਲ ਜਾਖੜ ਨੂੰ ਸਭ ਤੋਂ ਸਵੀਕਾਰਯੋਗ ਚਿਹਰਾ, ਇਹ ਸ਼ਬਦ ਜਿਹੜੇ ਪ੍ਰੋਪਰ ਲਿਖੇ ਗਏ ਕਿ ਮੋਸਟ ਅਸੈਪਟੇਬਲ ਜਿਹੜਾ ਕੈਂਡੀਡੇਟ ਹੈ ਸੀਐਮ ਫੇਸ ਵਾਸਤੇ ਭਾਰਤੀ ਜਨਤਾ ਪਾਰਟੀ 'ਚ, ਉਹ ਸੁਨੀਲ ਜਾਖੜ ਹੋ ਸਕਦਾ ਹੈ। ਇਸੇ ਤਰ੍ਹਾਂ ਵਾਰਸ ਪੰਜਾਬ ਦੇ ਅਕਾਲੀ ਦਲ ਵੱਲੋਂ ਅੰਮ੍ਰਿਤਪਾਲ ਸਿੰਘ ਕਾਫੀ ਸਟਰੋਂਗ ਚਿਹਰਾ ਹੋ ਸਕਦੇ ਨੇ, ਕਿਉਂਕਿ ਉਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਤੇ ਉਹਨਾਂ ਨੂੰ ਜੇ ਸਿੰਬੋਲਿਕ ਤੌਰ ਤੇ ਚਿਹਰਾ ਬਣਾ ਕੇ ਪਾਰਟੀ ਚੋਣ ਲੜਦੀ ਹੈ ਤਾਂ ਉਸ ਦਾ ਪਾਰਟੀ ਨੂੰ ਫਾਇਦਾ ਹੋ ਸਕਦਾ ਹੈ। ਚੌਥਾ ਪੁਆਇੰਟ ਜਿਹੜਾ ਆਪਾਂ ਕਰ ਰਹੇ ਹਾਂ ਇਹਦੇ ਤੇ ਕਿ ਕਿਹੜੇ ਮੁੱਦੇ ਉੱਤੇ ਲੋਕ ਵਧੇਰੇ ਪ੍ਰਾਥਮਿਕਤਾ ਦੇਣਗੇ, ਕਿਸ ਮੁੱਦੇ ਨੂੰ ਆਧਾਰ ਬਣਾ ਕੇ ਪ੍ਰਾਥਮਿਕਤਾ ਦੇਣਗੇ, ਉਸ ਦੇ ਉਸ ਦੇ ਵਿੱਚ ਪਹਿਲੇ ਨੰਬਰ ਇੱਕ ਤੇ ਲੋਕ ਅਮਨ ਕਾਨੂੰਨ ਔਰ ਨਸ਼ਾ, ਇਹ ਦੋ ਮੁੱਦਿਆਂ ਨੂੰ ਆਧਾਰ ਬਣਾ ਕੇ ਜਿਹੜਾ ਡਾਟਾ ਲੋਕਾਂ ਦਾ ਗੂਗਲ ਦੇ ਉੱਤੇ, ਇੰਟਰਨੈਟ ਦੇ ਉੱਤੇ ਉਪਲਬਧ ਹੈ, ਉਸ ਦੇ ਮੁਤਾਬਕ ਪੰਜਾਬ ਦੇ ਲੋਕ ਅਮਨ ਕਾਨੂੰਨ ਔਰ ਨਸ਼ੇ ਦੀ ਜਿਹੜੀ ਦਾ ਮੁੱਦਾ ਹੈ ਉਸ ਨੂੰ ਆਧਾਰ ਬਣਾ ਕੇ ਸਭ ਤੋਂ ਵੱਧ ਵੋਟ ਪਾਉਣ ਦੀ ਗੱਲ ਕਰ ਰਹੇ ਨੇ, ਔਰ ਦੂਜੇ ਨੰਬਰ ਤੇ ਰੁਜ਼ਗਾਰ ਔਰ ਨੌਜਵਾਨਾਂ ਦਾ ਭਵਿੱਖ, ਤੀਜੇ ਨੰਬਰ ਤੇ ਸਿਹਤ ਅਤੇ ਸਿੱਖਿਆ, ਚੌਥੇ ਨੰਬਰ ਤੇ ਮਹਿੰਗਾਈ ਅਤੇ ਘਰੇਲੂ ਅਰਥ ਵਿਵਸਥਾ, ਪੰਜਵੇਂ ਨੰਬਰ ਤੇ ਬੇਅਦਬੀ ਅਤੇ ਇਨਸਾਫ, ਛੇਵੇਂ ਨੰਬਰ ਤੇ ਕਿਸਾਨੀ ਸੰਕਟ ਔਰ ਸੱਤਵੇਂ ਨੰਬਰ ਤੇ ਰਵਾਇਤੀ ਮੁੱਦੇ। ਸੋ ਇਹਦੇ 'ਚ ਇੰਟਰਸਟਿੰਗ ਜਿਹੜਾ ਪਹਿਲੂ ਹੈ ਉਹ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ ਕਿ ਬੇਅਦਬੀ ਦਾ ਇਨਸਾਫ, ਕਿਸਾਨੀ ਸੰਕਟ ਔਰ ਰਵਾਇਤੀ ਮੁੱਦੇ, ਇਹਨਾਂ ਇਹ ਬਿਲਕੁਲ ਜਿਹੜੀ ਲੋਕਾਂ ਦੀ ਲਾਸਟ ਪ੍ਰਾਇਓਰਟੀ ਲੱਗ ਰਹੇ ਨੇ, ਕਿਉਂਕਿ ਇਹ ਇਹ ਜਿਹੜਾ ਡਾਟਾ ਹੈ ਇਹ ਅਸੀਂ ਆਪਣੇ ਕੋਲੋਂ ਤਾਂ ਤਿਆਰ ਨਹੀਂ ਕੀਤਾ। ਇਹ ਜੋ ਡਾਟਾ A I ਨੇ ਜਿਸ ਤਰ੍ਹਾਂ ਰੀਡ ਕੀਤਾ ਗੂਗਲ ਦੇ ਉੱਤੇ, ਉਸੇ ਤਰ੍ਹਾਂ ਇਹ ਪ੍ਰਾਇਓਰਟੀ ਦਰਜ ਕੀਤੀ ਗਈ ਹੈ। ਤੇ ਨਵਾਂ ਜਿਹੜਾ ਇਹਦੇ ਇਹ ਤੋਂ ਇਲਾਵਾ ਜਿਹੜੇ ਮੁੱਦੇ ਉੱਭਰ ਸਕਦੇ ਆ, ਉਹ ਨੌਜਵਾਨਾਂ ਦੀ ਜਿਹੜੀ ਵਿਦੇਸ਼ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਮਾਈਗ੍ਰੇਸ਼ਨ ਹੁੰਦੀ ਹੈ, ਪ੍ਰਵਾਸ ਦਾ ਇੱਕ ਮੁੱਦਾ ਬਣ ਸਕਦਾ ਹੈ, ਔਰ ਨਸ਼ੇ ਖਿਲਾਫ ਸਰਕਾਰ ਵੱਲੋਂ ਜਿਹੜੀ ਠੋਸ ਕਾਰਵਾਈ ਕੀਤੀ ਜਾ ਰਹੀ ਹੈ ਉਹ ਵੀ ਇੱਕ ਮੁੱਦਾ ਹੋ ਸਕਦਾ ਹੈ। ਪੰਜਵਾਂ ਸਵਾਲ ਇਹ ਸੀ ਕਿ ਲੋਕ ਕਿਸ ਨੂੰ ਜਿਹੜਾ ਹੈ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ, ਜਿਹੜੇ ਪਹਿਲਾਂ ਆਪਾਂ ਗੱਲ ਕੀਤੀ ਕਿ ਕਿਹੜੀ ਪਾਰਟੀ ਨੂੰ ਕਿਹਨਾਂ ਨੂੰ ਚਿਹਰਾ ਬਣਾਉਣਾ ਚਾਹੀਦਾ, ਤਾਂ ਹੁਣ ਲੋਕ ਉਹਨਾਂ ਨੂੰ ਕਿੰਨੇ ਕਿੰਨੇ ਪਰਸੈਂਟ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ। ਇਹਦੇ ਵਿੱਚ ਭਗਵੰਤ ਮਾਨ ਹੋਣੀ ਅਜੇ ਵੀ ਬਾਜੀ ਮਾਰਦੇ ਦਿਖਦੇ ਰਹੇ ਨੇ, ਉਹਨਾਂ ਨੂੰ ਅਠਾਈ ਤੋਂ ਬੱਤੀ ਪਰਸੈਂਟ ਲੋਕ ਪਸੰਦ ਕਰਦੇ ਨੇ। ਚਰਨਜੀਤ ਸਿੰਘ ਚੰਨੀ ਹੋਣਾ ਨੂੰ ਵੀਹ ਤੋਂ ਅਠਾਈ ਪਰਸੈਂਟ ਔਰ ਸੁਖਬੀਰ ਬਾਦਲ ਹੋਣਾ ਨੂੰ ਪੰਦਰਾਂ ਤੋਂ ਸਤਾਰਾਂ ਪਰਸੈਂਟ, ਅੰਮ੍ਰਿਤਪਾਲ ਹੋਣਾ ਨੂੰ ਦਸ ਤੋਂ ਬਾਰਾਂ ਪਰਸੈਂਟ, ਪ੍ਰਤਾਪ ਸਿੰਘ ਬਾਜਵਾ ਨੂੰ ਅੱਠ ਤੋਂ ਦਸ ਪਰਸੈਂਟ, ਸੁਨੀਲ ਜਾਖੜ ਨੂੰ ਛੇ ਤੋਂ ਅੱਠ ਪਰਸੈਂਟ ਅਤੇ ਜੇ ਕੋਈ ਹੋਰ ਨਵਾਂ ਚਿਹਰਾ ਆਉਂਦਾ ਹੈ ਤਾਂ ਉਹਦੇ ਉਹਦੇ ਲਈ ਵੀ ਪੰਜ ਤੋਂ ਸੱਤ ਪਰਸੈਂਟ ਲੋਕ ਜਿਹੜੇ ਨੇ ਉਸ ਨੂੰ ਪਸੰਦ ਕਰਦੇ ਹੈ। ਸੋ ਇਹ ਜਿਹੜਾ ਸਰਵੇ ਹੈ ਇਹਦਾ ਕੁੱਲ ਮਿਲਾ ਕੇ ਨਤੀਜਾ ਇਹ ਨਿਕਲਦਾ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਜੇ ਅੱਜ ਚੋਣਾਂ ਹੋ ਜਾਣ ਤਾਂ ਗੱਠਜੋੜ ਸਰਕਾਰ ਬਣੇਗੀ, ਤਾਂ ਕੋਈ ਕਿਸੇ ਨੂੰ ਸਪਸ਼ਟ ਬਹੁਮਤ ਮਿਲਦਾ ਨਜ਼ਰ ਨਹੀਂ ਆ ਰਿਹਾ। ਆਉਣ ਵਾਲੇ ਇੱਕ ਸਾਲ ਦੇ ਵਿੱਚ ਕੀ ਕੀ ਘਟਨਾਕ੍ਰਮ ਵਾਪਰਦੇ ਨੇ, ਕਿਹੜੀ ਪਾਰਟੀ ਕਿਸ ਨੀਤੀ ਦੇ ਨਾਲ ਚੱਲਦੀ ਹੈ, ਉਹ ਜਿਹੜਾ ਹੈ ਸਪਸ਼ਟ ਜਿਹੜਾ ਹੈ ਹੋਏਗਾ। ਪਰ ਕੋਈ ਵੀ ਪਾਰਟੀ ਇਕੱਲੀ ਸਪਸ਼ਟ ਬਹੁਮਤ ਦੇ ਨਾਲ ਸਰਕਾਰ ਬਣਾਉਂਦੀ ਦਿਖਾਈ ਨਹੀਂ ਦਿੰਦੀ, ਔਰ ਹਾਂ ਨਵਾਂ ਭਰੋਸੇਮੰਦ ਔਰ ਸਾਫ਼ ਸੁਥਰਾ ਚਿਹਰਾ ਚੋਣਾਂ ਦਾ ਪਾਸਾ ਪਲਟ ਸਕਦਾ ਹੈ। ਸੋ ਕਿਹੜਾ ਲੀਡਰ ਇਹਨਾਂ ਚੋਣਾਂ ਦੇ ਦੌਰਾਨ ਜਿਹੜਾ ਇੱਕ ਪਰਸਨੈਲਿਟੀ ਬੇਸਡ ਜਿਹੜੀ ਪੋਲਿਟਿਕਸ ਹੈ ਉਹਦੇ ਉਹਦਾ ਉਹਦਾ ਕਾਫੀ ਅਸਰ ਇੱਥੇ ਦਿਖਾਈ ਦਿੰਦਾ ਹੈ। ਸੋ ਦੂਸਰਾ ਜਿਹੜਾ ਪਲੇਟਫਾਰਮ ਹੈ ਜਿਹਦੇ ਤੇ ਅਸੀਂ ਸੇਮ ਸਵਾਲ ਪੁੱਛੇ, ਇਹ ਜੈਮਨੀ ਹੈ। ਜੈਮਨੀ ਗੂਗਲ ਦਾ A I software ਹੈ। ਉਸ ਦੇ ਵਿੱਚ ਕਾਂਗਰਸ ਨੂੰ ਚਾਲੀ ਤੋਂ ਪੰਜਾਹ ਸੀਟਾਂ ਜਿੱਤਦੇ ਦਿਖਾਇਆ ਗਏ। ਇਹਦੇ 'ਚ ਚੈਟ ਜੀਪੀਟੀ ਦਾ ਔਰ ਜੈਮਨੀ ਦੇ ਵਿੱਚ ਜਿਹੜਾ ਹੈ ਇੱਕ ਡਿਫਰੈਂਟ ਤਸਵੀਰ ਪੇਸ਼ ਹੋ ਰਹੀ ਹੈ। ਇੱਥੇ ਕਾਂਗਰਸ ਪਾਰਟੀ ਨੂੰ ਲਾਰਜੈਸਟ ਪਾਰਟੀ ਦਿਖਾਇਆ ਗਿਆ ਹੈ ਔਰ ਛੱਬੀ ਤੋਂ ਅਠਾਈ ਪਰਸੈਂਟ ਦਾ ਵੋਟ ਸ਼ੇਅਰ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵੀ ਸਖਤ ਟੱਕਰ ਦਿਖਾਈ ਦੇ ਰਹੀ ਹੈ, ਉਹ ਪੈਂਤੀ ਤੋਂ ਪੰਤਾਲੀ ਸੀਟਾਂ ਜਿੱਤਦੀ ਦਿਖਾਈ ਦੇ ਰਹੀ ਹੈ ਔਰ ਚੌਵੀ ਤੋਂ ਛੱਬੀ ਪਰਸੈਂਟ। ਸੋ ਇਹਨਾਂ ਦੋਹਾਂ ਜਿਹੜੇ ਜਿਹੜੇ ਇਹ ਦੋਵੇਂ A I platform ਨੇ, ਇਹਨਾਂ ਦੇ ਵਿੱਚ ਟੱਕਰ ਜਿਹੜੀ ਹੈ ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਵਿੱਚ ਦਿਖਾਈ ਗਈ ਹੈ ਔਰ ਇੰਟਰਸਟਿੰਗਲੀ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਤੀਜੇ ਸਥਾਨ ਤੇ ਰੱਖਿਆ ਗਿਆ ਹੈ, ਜਿਸ ਨੂੰ ਦਸ ਤੋਂ ਪੰਦਰਾਂ ਸੀਟਾਂ ਮਿਲਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ ਔਰ ਸੋਲਾਂ ਤੋਂ ਅਠਾਰਾਂ ਪਰਸੈਂਟ ਵੋਟ ਜਿਹੜੀ ਹੈ ਉਹ ਮਿਲ ਸਕਦੀ ਹੈ। ਇਸੇ ਤਰ੍ਹਾਂ ਅਕਾਲੀ ਦਲ ਬਾਦਲ ਜਿਹੜਾ ਹੈ ਪੰਜ ਤੋਂ ਦਸ ਸੀਟਾਂ, ਤੇਰਾਂ ਤੋਂ ਪੰਦਰਾਂ ਪਰਸੈਂਟ ਵੋਟ ਸ਼ੇਅਰ। ਸੋ ਅਕਾਲੀ ਦਲ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਦੀ ਪਾਰਟੀ ਦਾ ਜਿਹੜਾ ਪ੍ਰਭਾਵ ਹੈ ਉਹ ਦੋ ਤੋਂ ਪੰਜ ਸੀਟਾਂ ਤੇ ਤੇ ਉਹ ਜਿੱਤ ਸਕਦੇ ਨੇ ਤੇ ਚਾਰ ਤੋਂ ਛੇ ਪਰਸੈਂਟ ਉਹਨਾਂ ਦਾ ਵੋਟ ਸ਼ੇਅਰ ਹੋ ਸਕਦਾ ਹੈ। ਬਹੁਜਨ ਸਮਾਜ ਪਾਰਟੀ ਵੀ ਇੱਕ ਸੀਟ ਜਿੱਤ ਸਕਦੀ ਹੈ, ਇੱਕ ਤੋਂ ਦੋ ਪਰਸੈਂਟ ਵੋਟ ਸ਼ੇਅਰ। ਔਰ ਇਸੇ ਤਰ੍ਹਾਂ ਹੋਰ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਦੋ ਤੋਂ ਚਾਰ, ਤਿੰਨ ਤੋਂ ਪੰਜ ਪਰਸੈਂਟ ਉਹਨਾਂ ਦਾ ਵੋਟ ਸ਼ੇਅਰ ਹੋ ਸਕਦਾ ਹੈ। ਸੋ ਇਹਦੇ ਵਿੱਚ ਜਿਹੜੇ ਮੁੱਖ ਮੰਤਰੀ ਦਾ ਵਧੀਆ ਚਿਹਰਾ ਕੌਣ ਹੋ ਸਕਦਾ ਪਾਰਟੀਆਂ ਲਈ? ਕਾਂਗਰਸ ਦੇ ਲਈ ਪ੍ਰਤਾਪ ਸਿੰਘ ਬਾਜਵਾ ਨੂੰ ਉਹਨਾਂ ਦੀ ਤਜਰਬੇ ਔਰ ਵਿਰੋਧੀ ਧਿਰ 'ਚ ਹਮਲਾਵਰ ਆਗੂ ਦੇ ਤੌਰ ਤੇ ਉਹਨਾਂ ਉਹਨਾਂ ਨੂੰ ਜਿਹੜਾ ਹੈ ਇੱਕ ਵਧੀਆ ਪਸੰਦ ਦੱਸਿਆ ਜਾ ਰਿਹਾ। ਇਸੇ ਤਰ੍ਹਾਂ ਚਰਨਜੀਤ ਸਿੰਘ ਚੰਨੀ, ਜਿਹੜਾ ਜਿਹੜੇ ਕਿ ਇੱਕ ਦੇਸ਼ ਦੇ ਵਿੱਚ ਕਾਂਗਰਸ ਦਾ ਦਲਿਤ ਫੇਸ ਨੇ, ਉਹਨਾਂ ਨੂੰ ਦਲਿਤ ਵੋਟ ਬੈਂਕ ਖਿੱਚਣ ਦੇ ਲਈ ਸਭ ਤੋਂ ਪ੍ਰਭਾਵੀ ਮੰਨਿਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਵੱਲੋਂ ਭਗਵੰਤ ਸਿੰਘ ਮਾਨ ਹੋਣਾ ਨੂੰ ਗੱਲ ਕਹੀ ਜਾ ਰਹੀ ਹੈ ਔਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਸਭ ਤੋਂ ਦਮਦਾਰ ਫੇਸ ਨੇ, ਪਰ ਪਾਰਟੀ ਲਈ ਕਿਸੇ ਕਿਸੇ ਨਵੇਂ ਚਿਹਰੇ ਦੀ ਭਾਲ ਵੀ ਹੋ ਸਕਦੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਖਿਲਾਫ ਪਿਛਲੇ ਸਮੇਂ ਦੇ ਵਿੱਚ ਕਾਫੀ ਸਵਾਲ ਉੱਠਦੇ ਰਹੇ ਆ। ਤੇ ਚੋਣਾਂ ਦੇ ਮੁੱਦੇ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਵੀ ਅਮਨ ਕਾਨੂੰਨ, ਰੁਜ਼ਗਾਰ, ਬੇਅਦਬੀ ਅਤੇ ਇਨਸਾਫ ਔਰ ਆਰਥਿਕ ਸਥਿਤੀ ਸੂਬੇ ਦੀ, ਉਹ ਇਹ ਚਾਰ ਵੱਡੇ ਮੁੱਦੇ ਨੇ ਜਿਨ੍ਹਾਂ ਦੇ ਆਧਾਰਿਤ ਲੋਕ ਵੋਟ ਪਾਉਣਾ ਚਾਹੁੰਦੇ ਨੇ। ਤੇ ਜੇ ਅਸੀਂ ਇਹਦੇ ਵਿੱਚ ਪਰਸੈਂਟੇਜ ਦੀ ਇਹਦੀ ਗੱਲ ਕਰੀਏ ਤਾਂ ਇਹ ਮੁੱਖ ਮੰਤਰੀ ਦੇ ਤੌਰ ਤੇ ਦੇਖਿਆ ਜਾਏ ਤਾਂ ਭਗਵੰਤ ਸਿੰਘ ਮਾਨ ਤੀਹ ਤੋਂ ਪੈਂਤੀ ਪਰਸੈਂਟ ਲੋਕ ਇਸ ਪਲੇਟਫਾਰਮ ਤੇ ਵੀ ਉਹਨਾਂ ਨੂੰ ਪਸੰਦ ਕਰ ਰਹੇ ਨੇ ਤੇ ਪ੍ਰਤਾਪ ਸਿੰਘ ਬਾਜਵਾ ਇੱਥੇ ਇੰਟਰਸਟਿੰਗਲੀ ਦੂਜੇ ਨੰਬਰ ਤੇ ਨੇ, ਉਹਨਾਂ ਨੂੰ ਵੀਹ ਤੋਂ ਪੱਚੀ ਪਰਸੈਂਟ ਲੋਕ ਉਹਨਾਂ ਦੇ ਜਿਹੜੇ ਹੱਕ ਵਿੱਚ ਭੁਗਤਦੇ ਨੇ ਔਰ ਉਹਨਾਂ ਨੂੰ ਇੱਕ ਮਜ਼ਬੂਤ ਪ੍ਰਸ਼ਾਸਕ ਦੇ ਤੌਰ ਤੇ ਦੇਖ ਰਹੇ ਨੇ। ਤੇ ਇਸੇ ਤਰ੍ਹਾਂ ਚਰਨਜੀਤ ਸਿੰਘ ਚੰਨੀ ਨੂੰ ਪੰਦਰਾਂ ਤੋਂ ਅਠਾਰਾਂ ਪਰਸੈਂਟ ਔਰ ਅੰਮ੍ਰਿਤਪਾਲ ਹੋਣਾ ਨੂੰ ਪੰਜ ਤੋਂ ਅੱਠ ਪਰਸੈਂਟ, ਸੁਨੀਲ ਜਾਖੜ ਨੂੰ ਪੰਜ ਤੋਂ ਸੱਤ ਪਰਸੈਂਟ ਲੋਕ ਜਿਹੜੇ ਨੇ ਉਹ ਪਸੰਦ ਕਰਦੇ ਨੇ। ਸੋ ਸੋ ਇਹ ਜਿਹੜਾ ਪਲੇਟਫਾਰਮ ਹੈ, ਇਸ ਪਲੇਟਫਾਰਮ ਦੇ ਇਹ ਜਿਹੜਾ ਡਾਟਾ ਆਉਣ ਤੋਂ ਬਾਅਦ ਉਹਨਾਂ ਨੇ ਇੱਕ ਨੋਟ ਜਿਹੜਾ ਦਿੱਤਾ ਹੈ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਅਨੁਮਾਨ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਅੰਕੜਿਆਂ ਔਰ ਮੌਜੂਦਾ ਸਿਆਸੀ ਮਾਹੌਲ ਤੇ ਆਧਾਰਿਤ ਹੈ ਔਰ ਅਸਲ ਨਤੀਜੇ ਚੋਣਾਂ ਸਮੇਂ ਗੱਠਜੋੜ ਉੱਤੇ ਵੀ ਨਿਰਭਰ ਕਰਨਗੇ। ਸੋ ਇਹ ਉਹਨਾਂ ਨੇ ਇੱਕ ਰਾਈਡਰ ਲਾਇਆ ਹੈ। ਅਗਲਾ ਪਲੇਟਫਾਰਮ ਜਿਹੜਾ ਤੀਜਾ ਪਲੇਟਫਾਰਮ ਹੈ, ਉਹ ਹੈ G L M. G L M ਨੂੰ ਵੀ ਸੇਮ ਸਵਾਲ ਪੁੱਛੇ, ਉਸ ਦੇ ਵੱਲੋਂ ਅਜੇ ਵੀ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਜਿੱਤਦੇ ਦਿਖਾਇਆ ਗਿਆ ਔਰ ਕਿਹਾ ਦਾਅਵਾ ਕੀਤਾ ਜਾ ਰਿਹਾ, ਇਹਦੇ ਇਹਦੇ ਵਿੱਚ ਪਲੇਟਫਾਰਮ ਦੇ ਵਿੱਚ ਅੰਕੜਿਆਂ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਹ ਬਾਨਵੇਂ ਸੀਟਾਂ ਜਿੱਤੀ ਸੀ ਔਰ ਸਟਿਲ ਇਹ ਸੱਤਰ ਤੋਂ ਪਚਾਸੀ ਸੀਟਾਂ ਜਿੱਤਣ ਦੀ ਸੰਭਾਵਨਾ ਹੈ। ਕਾਂਗਰਸ ਪੰਦਰਾਂ ਤੋਂ ਪੱਚੀ ਸੀਟਾਂ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਪੰਜ ਸੌ ਪੰਜ ਤੋਂ ਦਸ, ਭਾਜਪਾ ਨੂੰ ਤਿੰਨ ਤੋਂ ਸੱਤ, ਅਕਾਲੀ ਦਲ ਵਾਰਸ ਪੰਜਾਬ ਦੇ ਔਰ ਪੁਨਰ ਸੁਰਜੀਤ ਨੂੰ ਇੱਕ ਤੋਂ ਤਿੰਨ, ਬਸਪਾ, ਸੀਪੀਆਈ ਔਰ ਮਾਨ ਦਲ ਇਹਨਾਂ ਚੋਂ ਜ਼ੀਰੋ ਤੋਂ ਦੋ, ਬਾਕੀ ਪਾਰਟੀਆਂ ਔਰ ਆਜ਼ਾਦ ਜਿਹੜੇ ਨੇ ਉਹਨਾਂ ਨੂੰ ਪੰਜ ਤੋਂ ਦਸ ਸੀਟਾਂ ਮਿਲਣ ਦੀ ਸੰਭਾਵਨਾ ਹੈ। ਸੋ ਵੀਹ ਵੀਹ ਸੌ ਬਾਈ ਦੇ ਰਿਜ਼ਲਟਾਂ ਔਰ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਅੰਦਾਜ਼ਾ ਜਿਹੜਾ ਸੀਗਾ ਉਸ ਦੇ ਆਧਾਰ ਤੇ ਇਹ ਅੰਕੜਾ ਦੇ ਰਹੇ ਹੈ। ਸੋ ਇਹ ਇੱਕ ਡਿਫਰੈਂਟ ਕੈਲਕੂਲੇਸ਼ਨ ਦਾ ਤਰੀਕਾ ਸੀਗਾ ਕਿ ਜਿਹੜਾ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਸੀ ਔਰ ਲੋਕ ਸਭਾ ਚੋਣਾਂ ਦਾ ਜਿਹੜੇ ਨਤੀਜੇ ਸੀ ਉਹਨਾਂ ਨੂੰ ਕੰਬਾਈਨਡ ਕਰਕੇ ਇਹ ਜਿਹੜਾ ਜੀ ਐਲ ਐਮ ਜਿਹੜਾ ਪਲੇਟਫਾਰਮ ਹੈ ਉਸਨੇ ਇਹ ਅੰਕੜੇ ਦਿੱਤੇ ਆ। ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੱਤਾ ਦਾ ਫਾਇਦਾ ਹੋਣ ਕਰਕੇ ਚਾਲੀ ਤੋਂ ਪੰਤਾਲੀ ਤੋਂ ਪਚਵੰਜਾ ਪਰਸੈਂਟ ਵੋਟ ਸ਼ੇਅਰ, ਕਾਂਗਰਸ ਨੂੰ ਪੱਚੀ ਤੋਂ ਤੀਹ, ਅਕਾਲੀ ਦਲ ਨੂੰ ਦਸ ਤੋਂ ਪੰਦਰਾਂ, ਭਾਜਪਾ ਨੂੰ ਅੱਠ ਤੋਂ ਬਾਰਾਂ, ਅਕਾਲੀ ਦਲ ਹੋਰ ਅਕਾਲੀ ਦਲ, ਬਸਪਾ, ਲੈਫਟ ਉਹਨਾਂ ਨੂੰ ਦੋ ਤੋਂ ਪੰਜ ਪਰਸੈਂਟ ਜਿਹੜੀ ਵੋਟ ਹੈ ਮਿਲੇਗੀ ਤੇ ਹੋਰ ਆਜ਼ਾਦ ਤੇ ਹੋਰ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਪੰਜ ਤੋਂ ਦਸ ਪਰਸੈਂਟ ਵੋਟ ਮਿਲ ਸਕਦੀ ਹੈ। ਸੋ ਮੁੱਖ ਮੰਤਰੀ ਦੇ ਚਿਹਰੇ ਦੇ ਵਿੱਚ ਸੇਮ ਹੀ ਹੈ, ਭਗਵੰਤ ਮਾਨ, ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਸੁਖਬੀਰ ਬਾਦਲ। ਸੋ ਉਹਨਾਂ ਦੀ ਜਿਹੜਾ ਹੈ ਉਹੀ ਇਸ ਦੇ ਵਿੱਚ ਵੀ ਦੱਸੇ ਗਏ ਹੈ। ਤੇ ਇਸ ਦੇ ਵਿੱਚ ਦੂਜੇ ਨਾਲੋਂ, ਪਹਿਲੇ ਦੋ ਨਾਲੋਂ ਫਰਕ ਇਹ ਹੈ ਕਿ ਇਹਦੇ ਵਿੱਚ ਰੁਜ਼ਗਾਰ, ਸਿਹਤ, ਸਿੱਖਿਆ ਔਰ ਅਮਨ ਕਾਨੂੰਨ, ਬੇਅਦਬੀਆਂ, ਇਹ ਮੁੱਦੇ ਜਿਹੜੇ ਨੇ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਗਿਆ। ਤੇ ਇਹਦੇ ਵਿੱਚ ਵੀ ਭਗਵੰਤ ਮਾਨ ਉਹਨਾਂ ਨੂੰ ਚਾਲੀ ਤੋਂ ਪੰਜਾਹ ਪਰਸੈਂਟ ਲੋਕ ਪਸੰਦ ਕਰਦੇ ਨੇ, ਚਰਨਜੀਤ ਸਿੰਘ ਚੰਨੀ ਦੂਜੇ ਨੰਬਰ ਤੇ ਨੇ ਵੀਹ ਤੋਂ ਪੱਚੀ ਪਰਸੈਂਟ, ਅੰਮ੍ਰਿਤਪਾਲ ਤੀਜੇ ਨੰਬਰ ਤੇ ਪੰਦਰਾਂ ਤੋਂ ਵੀਹ ਪਰਸੈਂਟ ਔਰ ਸੁਖਬੀਰ ਬਾਦਲ ਦਸ ਤੋਂ ਪੰਦਰਾਂ ਪਰਸੈਂਟ, ਬਾਜਵਾ ਤੇ ਜਾਖੜ ਦੋਵਾਂ ਨੂੰ ਪੰਜ ਤੋਂ ਦਸ ਪਰਸੈਂਟ। ਸੋ ਤਾਜ਼ਾ ਹੁਣ ਇਹ ਕਹਿ ਰਹੇ ਕੋਈ ਕੋਈ ਪੋਲ ਨਹੀਂ ਹੋਇਆ। ਇਹ ਜਿਹੜਾ ਇਹ ਜਿਹੜਾ ਅਨੁਮਾਨ ਹੈ, ਇਹ ਜਿਹੜੇ ਪਿਛਲੇ ਸਮੇਂ ਦੇ ਵਿੱਚ ਪੋਲ ਜਾਂ ਸਰਵੇ ਹੋਏ ਆ, ਉਸ ਦੇ ਆਧਾਰਿਤ ਜਿਹੜਾ ਹੈ ਇਹ ਨਤੀਜਾ ਦਿੱਤਾ ਹੈ। ਸੋ ਪੰਜਾਬ ਦੀ ਰਾਜਨੀਤਿਕ ਸਥਿਤੀ ਬਹੁਤ ਕ੍ਰਿਟੀਕਲ ਹੈ, ਬਹੁਤ ਹੀ ਇੱਕ ਗੁੰਝਲਦਾਰ ਬਣੀ ਹੋਈ ਹੈ ਔਰ ਜੇਕਰ ਅੱਜ ਹੀ ਵਿਧਾਨ ਸਭਾ ਦੀਆਂ ਚੋਣਾਂ ਹੋ ਜਾਣ ਤਾਂ ਜ਼ਮੀਨੀ ਹਕੀਕਤ, ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ, ਵਿਰੋਧੀ ਧਿਰਾਂ ਦੀ ਸਥਿਤੀ ਦੇ ਆਧਾਰ ਤੇ ਇਹ ਤਿੰਨ ਜਿਹੜੇ ਸਰਵੇਖਣ ਹੈ, ਉਹ ਜਿਹੜੇ ਤਿੰਨ A I platform ਹੈ, ਉਹਨਾਂ ਦਾ ਡਾਟਾ ਕੀ ਕਹਿ ਰਿਹਾ ਹੈ, ਉਸ ਦੇ ਆਧਾਰ ਤੇ ਪੰਜ ਸਵਾਲ ਬਣਾ ਕੇ ਅਸੀਂ ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਵਿੱਚ ਅਸੀਂ ਅਸੀਂ ਵੀ ਆਪਣੇ ਵੱਲੋਂ ਕੋਈ ਰਾਈਡਰ ਲਾ ਦਿਆਂਗੇ ਕਿ ਅਸੀਂ ਕੋਈ ਸਟੱਡੀ ਨਹੀਂ ਕੀਤੀ ਹੈ। ਅਸੀਂ ਇਹ ਵੀ ਦਾਅਵਾ ਨਹੀਂ ਕਰਦੇ ਕਿ ਇਹੀ ਅੰਕੜੇ ਸੱਚ ਹੈ। ਅਸੀਂ ਇਹ ਵੀ ਦਾਅਵਾ ਨਹੀਂ ਕਰਦੇ ਕਿ ਇਹ ਬਹੁਤ ਕਰੈਕਟ ਹੈ। ਇਹ ਇੱਕ ਸੰਕੇਤ ਮਾਤਰ ਹੋ ਸਕਦੇ ਹੈ ਕਿ ਪੰਜਾਬ ਦੇ ਵਿੱਚ ਜੇ ਅੱਜ ਵੋਟਾਂ ਹੋ ਜਾਣ ਤਾਂ ਕਿਸੇ ਵੀ ਪਾਰਟੀ ਦੀ ਸਰਕਾਰ ਬਹੁਮਤ ਦੇ ਨਾਲ ਨਹੀਂ ਬਣ ਰਹੀ। ਇੱਕ ਤ੍ਰਿਸ਼ੰਕੂ ਵਿਧਾਨ ਸਭਾ ਜਿਹੜੀ ਹੈ ਉਹ ਉਸ ਨਜ਼ਰ ਆ ਰਹੀ ਹੈ, ਪਰ ਭਗਵੰਤ ਮਾਨ ਹੋਣਾਂ ਦਾ ਫੇਸ ਜਿਹੜਾ ਹੈ ਉਹ ਦੂਜੇ ਲੀਡਰਾਂ ਤੋਂ ਕਾਫੀ ਉਹ ਅੱਗੇ ਨੇ। ਦੂਜੇ ਨੰਬਰ ਤੇ ਚਰਨਜੀਤ ਸਿੰਘ ਔਰ ਪ੍ਰਤਾਪ ਸਿੰਘ ਬਾਜਵਾ, ਤੀਜੇ ਨੰਬਰ ਤੇ ਸੁਖਬੀਰ ਬਾਦਲ, ਚੌਥੇ ਨੰਬਰ ਤੇ ਅੰਮ੍ਰਿਤਪਾਲ। ਇਹ ਸੀਐਮ ਫੇਸ ਜਿਹੜੇ ਲੋਕ ਜਿਸ ਨੂੰ ਪਸੰਦ ਕਰਦੇ ਨੇ। ਤੇ ਜਿੱਥੋਂ ਤੱਕ ਮੁੱਦਿਆਂ ਦੀ ਗੱਲ ਹੈ, ਉਸ ਦੇ ਵਿੱਚ ਅਮਨ ਕਾਨੂੰਨ, ਨਸ਼ਾ, ਬੇਰੁਜ਼ਗਾਰੀ ਔਰ ਆਰਥਿਕ ਸਥਿਤੀ ਤੇ ਬੇਅਦਬੀਆਂ ਦਾ ਇਨਸਾਫ, ਇਹ ਮੁੱਦੇ ਸਟਿਲ ਜਿਹੜੇ ਲੋਕ ਇਹਨਾਂ ਦੇ ਉੱਤੇ ਇਹਨਾਂ ਦੇ ਉੱਤੇ ਮਨ ਜ਼ਿਆਦਾ ਬਣਾਈ ਬੈਠੇ ਨੇ ਕਿ ਇਹਨਾਂ ਮੁੱਦਿਆਂ ਦੇ ਆਧਾਰ ਤੇ ਜ਼ਿਆਦਾ ਲੋਕ ਵੋਟ ਕਰਨਗੇ। ਧੰਨਵਾਦ।